ਦੋਸਤੋ, ਇਸ ਕਹਾਣੀ ਨੂੰ ਜ਼ਰੂਰ ਸੁਣਿਓ ਅਤੇ ਅੱਗੇ ਸ਼ੇਅਰ ਵੀ ਕਰਿਓ। ਦੋਸਤੋ, ਇੱਕ ਧੋਬੀ ਸੀ। ਉਸ ਧੋਬੀ ਦੇ ਕੋਲੇ ਇੱਕ ਗਧਾ ਰੱਖਿਆ ਹੋਇਆ ਸੀ। ਇੱਕ ਦਿਨ ਸ਼ੈਤਾਨ ਨੇ ਆ ਕੇ ਉਸ ਧੋਬੀ ਦੇ ਗਧੇ ਨੂੰ ਖੋਲ੍ਹ ਦਿੱਤਾ ਤੇ ਗਧੇ ਨੇ ਜਾ ਕੇ ਕਿਸਾਨ ਦੀ ਫਸਲ ਬਰਬਾਦ ਕਰ ਦਿੱਤੀ। ਫਸਲ ਬਰਬਾਦ ਹੋਈ ਦੇਖ ਕੇ ਕਿਸਾਨ ਨੂੰ ਬਹੁਤ ਗੁੱਸਾ ਆਇਆ। ਉਸਨੇ ਗਧੇ ਨੂੰ ਗੋਲੀ ਮਾਰ ਦਿੱਤੀ। ਗਧੇ ਦੀ ਮੌਤ ਦੇਖ ਕੇ ਧੋਬੀ ਨੂੰ ਬੜਾ ਗੁੱਸਾ ਆਇਆ। ਉਸਨੇ ਜਾ ਕੇ ਉਸ ਕਿਸਾਨ ਦੀ ਹੱਤਿਆ ਕਰ ਦਿੱਤੀ। ਇਹ ਦੇਖ ਕੇ ਕਿਸਾਨ ਦੇ ਪੁੱਤਰਾਂ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਉਸ ਧੋਬੀ ਅਤੇ ਉਸ ਦੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ ਤੇ ਕਾਨੂੰਨ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਤੇ ਉਹਨਾਂ ਨੂੰ ਫਾਂਸੀ ਤੇ ਲਟਕਾ ਦਿੱਤਾ। ਜਦੋਂ ਉਹ ਸਾਰੇ ਮਰ ਕੇ ਧਰਮਰਾਜ ਦੇ ਦਰਬਾਰ ਵਿੱਚ ਇਕੱਠੇ ਹੋਏ ਤਾਂ ਉੱਥੇ ਸ਼ੈਤਾਨ ਉਹਨਾਂ ਨੂੰ ਦੇਖ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗਿਆ। ਤਾਂ ਸਾਰੇ ਕਹਿੰਦੇ, ਤੂੰ ਕਿਉਂ ਹੱਸ ਰਿਹਾ ਹੈ? ਤਾਂ ਉਹ ਕਹਿਣ ਲੱਗਿਆ ਕਿ ਜਿਹੜਾ ਧੋਬੀ ਦਾ ਗਧਾ ਸੀ ਉਹ ਮੈਂ ਖੋਲ੍ਹਿਆ ਸੀ, ਇਸ ਦੇ ਵਿੱਚ ਧੋਬੀ ਦਾ ਕੋਈ ਕਸੂਰ ਨਹੀਂ ਸੀ। ਤਾਂ ਸਾਰੇ ਗੁੱਸੇ ਹੋਏ ਅਤੇ ਉਸ ਨੂੰ ਕਹਿੰਦੇ, ਤੂੰ ਐਂ ਕਿਉਂ ਕੀਤਾ, ਤੂੰ ਐਡਾ ਵੱਡਾ ਧੋਖਾ ਕਿਉਂ ਕੀਤਾ? ਤੇ ਉਹ ਹੱਸਣ ਲੱਗ ਗਿਆ। ਕਹਿੰਦਾ, ਮੈਂ ਤਾਂ ਸਿਰਫ ਗਧਾ ਖੋਲ੍ਹਿਆ ਸੀ, ਪਰ ਤੁਸੀਂ ਆਪਣੇ ਅੰਦਰ ਦੇ ਸ਼ੈਤਾਨ ਕਿਉਂ ਖੋਲ੍ਹੇ? ਜੇ ਤੁਸੀਂ ਆਪਣੇ ਅੰਦਰ ਦੇ ਸ਼ੈਤਾਨ ਨਾ ਖੋਲ੍ਹਦੇ ਤਾਂ ਤੁਸੀਂ ਅੱਜ ਇੱਥੇ ਨਾ ਹੁੰਦੇ। ਸੋ ਅੱਜ ਵੀ ਗਧੇ ਖੋਲ੍ਹਣ ਵਾਲਿਆਂ ਦੀ ਕਮੀ ਨਹੀਂ ਹੈ ਸਾਡੇ ਸਮਾਜ ਵਿੱਚ। ਕੋਈ ਧਰਮ ਦੇ ਨਾਂ 'ਤੇ ਬੋਲ ਕੇ, ਕੋਈ ਜਾਤ ਦੇ ਨਾਂ 'ਤੇ, ਤੇ ਹੋਰ ਵੀ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਂ 'ਤੇ ਰਾਜਨੀਤੀ ਹੁੰਦੀ ਹੈ ਤੇ ਜਾਣੀ ਕਿ ਗਧੇ ਖੋਲ੍ਹੇ ਜਾਂਦੇ ਆ। ਪਰ ਸਾਨੂੰ ਲੋੜ ਆ ਆਪਣੇ ਅੰਦਰ ਦੇ ਸ਼ੈਤਾਨ ਬੰਨ੍ਹ ਕੇ ਰੱਖਣ ਦੀ। ਹੁਣ ਵੋਟਾਂ ਆਉਣਗੀਆਂ, ਹੁਣ ਵੋਟਾਂ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਗਧੇ ਖੋਲ੍ਹੇ ਜਾਣਗੇ ਤੇ ਪਰ ਸਾਨੂੰ ਆਪਣੇ ਅੰਦਰ ਦੇ ਸ਼ੈਤਾਨ ਬੰਨ੍ਹ ਕੇ ਰੱਖਣ ਦੀ ਲੋੜ ਹੈ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਦਾ ਕੰਮ ਹੀ ਗਧੇ ਖੋਲ੍ਹਣਾ ਹੈ। ਤੁਹਾਨੂੰ ਪਤਾ ਸਾਰੇ ਗਧੇ ਖੋਲ੍ਹਣ ਵਾਲੇ ਅੰਦਰ ਖਾਤੇ ਇੱਕ ਹੁੰਦੇ ਨੇ, ਆਮ ਲੋਕਾਂ ਨੂੰ ਲੜਾ ਕੇ ਰੱਖਦੇ ਨੇ। ਸੋ ਬੇਨਤੀ ਆ ਵੀ ਆਪਣੇ ਅੰਦਰ ਦੇ ਸ਼ੈਤਾਨ ਜ਼ਰੂਰ ਬੰਨ੍ਹ ਕੇ ਰੱਖਿਓ। ਜੇ ਤੁਹਾਨੂੰ ਗੱਲਬਾਤ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।